ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class students ਦੇ ਲਈ ਫਾਈਨਲ ਐਗਜ਼ਾਮ ਦੀ ਤਿਆਰੀ ਕਰ ਰਹੇ ਹਾਂ ਤੇ ਆਪਾਂ ਪੰਜਾਬੀ ਲਾਜ਼ਮੀ ਦੇ ਫਾਈਨਲ ਪੇਪਰ ਦੀ ਤਿਆਰੀ ਦੇ ਲਈ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੁਹਾਡੇ ਪ੍ਰਸ਼ਨ ਪੱਤਰ ਦੀ ਰੂਪਰੇਖਾ, ਕਿ ਪੇਪਰ ਦਾ ਪੈਟਰਨ ਕੀ ਰਹੂਗਾ, ਕਿਵੇਂ ਦਾ ਪੇਪਰ ਹੋਊਗਾ, ਪੇਪਰ ਦਾ ਪੈਟਰਨ ਕੀ ਹੈ, ਪਹਿਲਾਂ ਕੀ ਆਉਣਾ, ਸਾਰ ਕਿਹੜੇ ਨੰਬਰ 'ਤੇ ਆਉਣਾ ਅਤੇ ਕੇਂਦਰੀ ਭਾਵ ਕਿੰਨੇ ਆਉਣੇ ਨੇ, ਸਾਰ ਕਿੰਨੇ ਆਉਣੇ ਨੇ, ਕਿੰਨੇ ਕੁਐਸਚਨ ਆਉਣੇ ਨੇ, ਆਪਾਂ ਸਾਰਾ ਇਸ ਵੀਡੀਓ 'ਚ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ ਅਤੇ ਮੈਂ ਤੁਹਾਨੂੰ ਇਹ ਵੀ ਦੱਸੂੰਗੀ ਵੀ ਜਿਹੜੇ ਤੁਹਾਡੇ MCQs ਨੇ, ਜਿਹੜੇ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਤੁਹਾਨੂੰ 20 ਆਉਣਗੇ, ਉਹਦੇ ਵਿੱਚੋਂ ਅਖੌਤਾਂ 'ਚੋਂ ਕਿੰਨੇ ਦੇ ਆਉਣਗੇ, ਨੰਬਰ ਦੇ ਆਉਣਗੇ ਅਤੇ ਪਾਠਾਂ ਦੇ ਵਿੱਚੋਂ ਕਿੰਨੇ ਆਉਣਗੇ, ਫਿਲਿੰਗ ਦਾ ਬਲੈਂਕਸ ਕਿੰਨੇ ਆਉਣਗੀਆਂ, ਕਵਿਤਾ ਭਾਗ ਦੇ ਵਿੱਚੋਂ ਕਿੰਨੇ ਆਉਣੇ ਨੇ ਅਤੇ ਜਿਹੜੇ ਕਿ ਕਹਾਣੀ ਭਾਗ ਦੇ ਵਿੱਚੋਂ ਕਿੰਨੇ ਕੁਐਸਚਨ ਆਉਣੇ ਨੇ, ਸਾਰਾ ਕੁਝ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਅਤੇ ਇਸ ਤੋਂ ਇਲਾਵਾ ਸਟੂਡੈਂਟ, ਜਿਹੜੇ ਆਪਾਂ ਹੁਣ ਵਾਲੀ ਵੀਡੀਓਜ਼ ਅਪਲੋਡ ਕਰ ਰਹੇ ਹਾਂ, ਤੁਹਾਨੂੰ ਕਿਹੜੀ ਪਲੇਲਿਸਟ 'ਚ ਮਿਲਣਗੀਆਂ, ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਪੰਜਾਬੀ ਇਹਦੇ ਵਿੱਚ ਆਪਾਂ ਸਿਰਫ ਪ੍ਰਸ਼ਨ ਪੱਤਰ ਦੀ ਰੂਪਰੇਖਾ ਦੇਖਾਂਗੇ। ਅਗਰ ਤੁਸੀਂ ਪਾਸਿੰਗ ਫਾਰਮੂਲੇ ਵਾਲੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਜਿਵੇਂ ਕਿਵੇਂ ਤਿਆਰੀ ਕਰਨੀ ਹੈ ਤੁਸੀਂ ਪੰਜਾਬੀ ਲਾਜ਼ਮੀ ਦੇ ਸਬਜੈਕਟ ਦੀ, ਤਾਂ ਕਿ ਵਧੀਆ ਮਾਰਕਸ ਤੁਸੀਂ ਲੈ ਸਕੋ, ਉਹ ਵਾਲੇ ਪਲੇਲਿਸਟ ਤੁਹਾਨੂੰ ਪਲੇਲਿਸਟ ਬਣੀਆਂ ਹੋਈਆਂ ਨੇ, ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਤੁਸੀਂ ਸਰਚ ਕਰਨੀਆਂ ਨੇ। ਹਾਂਜੀ, ਤੁਸੀਂ YouTube 'ਤੇ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਜਾਣਾ। ਹਾਂਜੀ, ਇਸ ਪਲੇਲਿਸਟ ਦੇ ਵਿੱਚ all subjects test paper important material 2025, ਤਾਂ ਤੁਸੀਂ ਇਹਨੂੰ ਓਪਨ ਕਰਨਾ। ਇਹਦੇ ਵਿੱਚ ਤੁਹਾਨੂੰ ਸਾਰੇ ਸਬਜੈਕਟਸ ਦੇ ਜਿਹੜੇ ਕਿ previous year question paper, pre board ਵਾਲੇ ਪੇਪਰ ਅਤੇ PSEB ਦੇ ਵੱਲੋਂ ਜਾਰੀ ਕੀਤੇ ਗਏ ਕੁਐਸਚਨ ਪੇਪਰ, ਤੁਹਾਨੂੰ ਸਾਰਾ ਕੁਝ ਇਸ ਪਲੇਲਿਸਟ ਦੇ ਵਿੱਚ ਮਿਲ ਜਾਣਾ। ਪੰਜਾਬ ਔਰ ਸਾਰੇ ਸਬਜੈਕਟਸ ਦੀ ਇਹ, ਠੀਕ ਹੈ, ਆਲ ਸਬਜੈਕਟਸ ਦੀ। ਅਤੇ ਪੰਜਾਬੀ ਦੇ ਜਿਹੜੇ ਆਪਾਂ ਹੁਣ ਤੱਕ ਵੀਡੀਓਜ਼ ਜੋ ਵੀ ਅਪਲੋਡ ਕਰ ਰਹੇ ਹੋ, ਤੁਹਾਨੂੰ ਸਾਰੀਆਂ ਇਹਦੇ ਵਿੱਚ ਮਿਲ ਜਾਣਗੀਆਂ। ਅਤੇ ਇਸ ਤੋਂ ਇਲਾਵਾ ਪਾਸਿੰਗ ਫਾਰਮੂਲੇ ਵਾਲੀ ਵੀਡੀਓਜ਼ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਉਹਦੇ ਲਈ ਆਪਣੇ ਪਲੇਲਿਸਟ ਬਣਾਈ ਹੋਈ ਆ, ਆਲ ਸਬਜੈਕਟਸ ਦੀ ਹੋਊਗੀ ਵੀ। ਪਾਸਿੰਗ ਫਾਰਮੂਲਾ ਕਿਵੇਂ ਕਰੀਏ ਪੇਪਰਾਂ ਦੀ, ਪੱਕੇ ਪੇਪਰਾਂ ਦੀ ਤਿਆਰੀ, ਤਾਂ ਤੁਸੀਂ ਇਹਨੂੰ ਸਰਚ ਓਪਨ ਕਰਨਾ ਅਤੇ ਇਹਦੇ ਵਿੱਚ ਤੁਹਾਨੂੰ ਸਾਰੇ ਸਬਜੈਕਟਸ ਦੀ ਮਿਲ ਜਾਣਗੀਆਂ, ਠੀਕ ਹੈ। ਦੇਖੋ, ਜਿਵੇਂ ਪੰਜਾਬੀ ਲਾਜ਼ਮੀ ਦੀ ਕਿਹੜੇ ਸਾਰ ਕਰਨਾ, ਕਿਹੜਾ ਪੱਤਰ ਕਰਨਾ, ਕਿਹੜਾ ਕੇਂਦਰੀ ਭਾਵ ਕਰਨਾ, ਤੁਹਾਨੂੰ ਸਾਰੇ ਦੇ ਵਿੱਚੋਂ ਮਿਲ ਜਾਣਾ, ਠੀਕ ਹੈ। ਹਰ ਸਬਜੈਕਟ ਦੀ ਵੀ ਆਪਾਂ ਬਣਾਵਾਂਗੇ। ਅਤੇ ਇਸ ਤੋਂ ਇਲਾਵਾ ਅਗਰ ਤੁਸੀਂ ਪੰਜਾਬੀ ਦੀਆਂ ਆਲ ਵੀਡੀਓਜ਼ ਦੇਖਣਾ ਚਾਹੁੰਦੇ ਹੋ ਪੰਜਾਬੀ ਲਾਜ਼ਮੀ ਦਾ, ਤੁਸੀਂ ਨੀਚੇ ਸਕਰੋਲ ਕਰਨਾ। ਦੇਖੋ, ਨੀਚੇ ਸਕਰੋਲ ਕਰਨਾ, ਸਤੰਬਰ ਪ੍ਰੀਖਿਆ ਦੇ ਲਈ ਆ। ਨੀਚੇ ਤੁਹਾਨੂੰ ਕਹਾਣੀਆਂ, ਕੱਲਾ ਕੱਲਾ ਕੇਂਦਰੀ ਭਾਵ, ਹਰ ਵੀਡੀਓ ਦੇ ਵਿੱਚ ਇੱਕ ਇੱਕ ਕੇਂਦਰੀ ਭਾਵ ਕਰਵਾਇਆ ਹੋਇਆ। ਤੁਹਾਨੂੰ ਉਹ ਵਾਲੀ ਪਲੇਲਿਸਟ ਥੋੜ੍ਹੀ ਨੀਚੇ ਆ। ਹਾਂਜੀ, ਪੰਜਾਬੀ ਲਾਜ਼ਮੀ, ਜਿਹਦੇ ਵਿੱਚ ਰਾਈਟਰ ਨੇਮ ਵਿਦ ਟ੍ਰਿਕਸ ਦੇ ਨਾਲ ਯਾਦ ਕਰਨੇ, ਸਾਰਾ ਕੁਛ ਹੈ, ਠੀਕ ਹੈ। ਮਾੜਾ ਬੰਦਾ ਕਹਾਣੀ, ਸਾਰੀਆਂ ਕਹਾਣੀਆਂ, ਸਭ ਕੁਛ ਹੈ ਇਹਦੇ ਵਿੱਚ। ਸੋ ਤੁਸੀਂ ਇਹਨੂੰ ਵਾਚ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਸਾਰਾ ਵਾਕ ਵਟਾਂਦਰਾ ਸਭ ਕੁਛ ਮਿਲ ਜਾਣਾ।
ਹਾਂਜੀ, ਹੁਣ ਆਪਾਂ ਪੇਪਰ ਪੈਟਰਨ ਸ਼ੁਰੂ ਕਰਦੇ ਹਾਂ। ਹਾਂਜੀ ਸਟੂਡੈਂਟਸ, ਤੁਹਾਡਾ ਪੇਪਰ ਹੈ ਜਿਹੜੇ ਕਿ 80 ਮਾਰਕਸ ਦਾ ਪੇਪਰ ਹੋਣਾ, ਠੀਕ ਹੈ, ਜਿਹਦੇ ਵਿੱਚ ਪਾਸਿੰਗ ਸਕੋਰ ਤੁਹਾਡੇ 26 ਨੇ। ਅਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਉਣਗੇ ਵਸਤੂਨਿਸ਼ਠ ਪ੍ਰਸ਼ਨ। ਅਤੇ ਇਹਦੇ ਲਈ ਇੱਕ ਹੋਰ ਵੀ ਹੈ ਕਿ ਤੁਸੀਂ ਜਿਹੜੇ ਮਾਡਲ ਟੈਸਟ ਪੇਪਰ ਆਪਾਂ ਅਪਲੋਡ ਕਰਾਂਗੇ, ਉਹ ਪੇਪਰ ਪੈਟਰਨ ਦੇ ਅਕੋਰਡਿੰਗ ਹੀ ਹੋਣਗੇ, ਅਤੇ PSEB ਦੇ ਵੱਲੋਂ ਜਾਰੀ ਕੀਤਾ ਗਿਆ ਜਿਹੜਾ ਮਾਡਲ ਟੈਸਟ ਪੇਪਰ ਆ, ਉਹ ਵੀ ਪੇਪਰ ਪੈਟਰਨ ਦੇ ਅਕੋਰਡਿੰਗ ਹੀ ਹੈ, ਅਤੇ ਜਿਹੜਾ ਤੁਹਾਡਾ ਪ੍ਰੀ ਬੋਰਡ ਦਾ ਐਗਜ਼ਾਮ ਹੋਇਆ, ਉਹ ਵੀ ਪੇਪਰ ਪੈਟਰਨ ਦੇ ਅਕੋਰਡਿੰਗ ਹੀ ਹੈ। ਸੋ ਉਹਨਾਂ ਵੀਡੀਓਜ਼ ਨੂੰ ਅਗਰ ਤੁਸੀਂ ਦੇਖੋਗੇ, ਤੁਹਾਨੂੰ ਹੋਰ ਵੀ ਕਲੀਅਰ ਹੋ ਜਾਣਾ ਵੀ ਕਿਵੇਂ ਕਿਵੇਂ ਕੁਐਸਚਨ ਆਏ ਹੋਏ ਨੇ। ਹਾਂਜੀ, ਜਿਹੜੇ ਇਹ 20 ਕੁਐਸਚਨ ਆਉਣੇ 1 1 ਮਾਰਕਸ ਦੇ, ਇਹ ਵਸਤੂਨਿਸ਼ਠ ਪ੍ਰਸ਼ਨ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਜਾਂ ਦੋ ਸ਼ਬਦਾਂ ਵਿੱਚ ਉੱਤਰ ਦੇਣੇ ਨੇ ਜਿਹੜੇ ਪ੍ਰਸ਼ਨ, ਉਹ ਆਉਣਗੇ ਪੰਜ ਪ੍ਰਸ਼ਨ। ਇੱਕ ਜਾਂ ਦੋ ਸ਼ਬਦਾਂ ਵਿੱਚ ਜਿਹੜਾ ਤੁਸੀਂ ਆਨਸਰ ਕਰਨੇ ਹੋਣਗੇ, ਵਨ ਲਾਈਨਰ ਕੁਐਸਚਨ ਆਨਸਰ, ਉਹ 5 ਆਉਣਗੇ। ਇਹ 5 ਜਿਹੜੇ ਦੋ ਤਾਂ ਤੁਹਾਡੇ ਪੰਜਾਬੀ ਸੱਭਿਆਚਾਰ ਵਾਲੀ ਜਿਹੜੀ ਪਾਠ ਨੇ, ਜਿਹਦੇ ਵਿੱਚ 8 ਪਾਠ ਨੇ, ਉਹਨਾਂ ਦੇ ਵਿੱਚੋਂ ਆਉਣੇ ਨੇ ਦੋ ਕੁਐਸਚਨ, ਅਤੇ ਇੱਕ ਪ੍ਰਸ਼ਨ ਆਊਗਾ ਤੁਹਾਨੂੰ ਕਵਿਤਾ ਭਾਗ ਦੇ ਵਿੱਚੋਂ, ਇੱਕ ਕਹਾਣੀ ਭਾਗ ਦੇ ਵਿੱਚੋਂ, ਇੱਕ ਅਖੌਤਾਂ ਦੇ ਵਿੱਚੋਂ ਆਊਗਾ, ਠੀਕ ਹੈ। ਇਹ ਪੰਜ ਹੋ ਗਏ। ਉਸ ਤੋਂ ਬਾਅਦ ਤੇ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਨਾਲ ਸੰਬੰਧਿਤ ਪ੍ਰਸ਼ਨ ਪੁੱਛਿਆ ਜਾ ਸਕਦਾ, ਕਵਿਤਾ ਵਿੱਚ ਕਵੀ ਦਾ ਨਾਂ ਪੁੱਛਿਆ ਜਾ ਸਕਦਾ, ਅਤੇ ਕਵਿਤਾ ਦਾ ਨਾਂ ਵੀ ਪੁੱਛਿਆ ਜਾ ਸਕਦਾ ਵੀ ਇਸ ਕਵੀ ਦੀ ਕਿਹੜੀ ਕਵਿਤਾ, ਅਤੇ ਕਹਾਣੀਆਂ ਦੇ ਵਿੱਚੋਂ ਪਾਤਰਾਂ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾ ਸਕਦੇ ਨੇ। ਅਖੌਤਾਂ ਦੇ ਵਿੱਚੋਂ ਅਖੌਤਾਂ ਦੀ ਵਰਤੋਂ ਸਥਿਤੀ ਬਾਰੇ ਪ੍ਰਸ਼ਨ ਪੁੱਛਿਆ ਜਾਊਗਾ ਵਨ ਲਾਈਨਰ, ਜਿਹਦੇ ਵਿੱਚ ਤੁਹਾਨੂੰ ਜਿਹੜੇ ਕਿ ਅਖੌਤਾਂ ਦੇ ਅਰਥ ਯਾਦ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਭਾਗ ਐੜੇ ਦੇ ਵਿੱਚ ਜਿਹੜੇ ਹੋਣਗੇ MCQs ਹੋਣਗੇ 5। ਇਹ 5 MCQs ਦੇ ਵਿੱਚ ਦੋ ਤਾਂ ਤੁਹਾਨੂੰ ਪੰਜਾਬੀ ਸੱਭਿਆਚਾਰ ਵਾਲੇ ਚੈਪਟਰ 'ਚੋਂ ਆਉਣੇ ਨੇ, ਠੀਕ ਹੈ। ਇੱਕ ਪ੍ਰਸ਼ਨ ਕਹਾਣੀ ਭਾਗ ਦੇ ਵਿੱਚੋਂ, ਇੱਕ ਦੋ ਪ੍ਰਸ਼ਨ ਆਉਣਗੇ ਅਖੌਤਾਂ ਦੇ ਵਿੱਚੋਂ, ਦੋ ਪ੍ਰਸ਼ਨ ਅਖੌਤਾਂ ਦੇ ਵਿੱਚੋਂ। ਜਿਹੜੇ MCQs ਹੋਣਗੇ ਉਹ ਕਵਿਤਾ ਭਾਗ ਦੇ ਵਿੱਚੋਂ ਨਹੀਂ ਹੋਊਗਾ, ਠੀਕ ਹੈ। ਇਹਦੇ ਵਿੱਚ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਨਾਲ ਸੰਬੰਧਿਤ ਲੇਖਕ ਦਾ ਨਾਂ, ਲੇਖ ਦਾ ਨਾਂ ਪੁੱਛਿਆ ਜਾ ਸਕਦਾ ਅਤੇ ਪਾਠ ਸਮੱਗਰੀ ਦੇ ਵਿੱਚੋਂ ਇੱਕ ਪ੍ਰਸ਼ਨ ਪੁੱਛਿਆ ਜਾਊਗਾ। ਕਹਾਣੀ ਦੇ ਵਿੱਚੋਂ ਪਾਤਰਾਂ ਨਾਲ ਸੰਬੰਧਿਤ ਪ੍ਰਸ਼ਨ ਹੋਊਗਾ। ਅਖੌਤਾਂ ਦੇ ਵਿੱਚੋਂ ਪ੍ਰਸ਼ਨਾਂ ਦੀ ਅਖੌਤਾਂ ਦੀ ਵਰਤੋਂ ਸਥਿਤੀ ਬਾਰੇ ਜਾਂ ਅਖੌਤ ਪੂਰੀ ਕਰਨ ਬਾਰੇ ਜਿਹੜੇ ਕਿ ਇਹ MCQs ਹੋਣਗੇ। ਦੋ MCQs ਅਖੌਤਾਂ ਦੇ ਵਿੱਚੋਂ, ਦੋ ਜਿਹੜੇ ਕਿ ਤੁਹਾਨੂੰ ਚੈਪਟਰਾਂ ਦੇ ਵਿੱਚੋਂ, ਇੱਕ ਕਹਾਣੀ ਭਾਗ ਦੇ ਵਿੱਚੋਂ। ਅਤੇ ਜਿਹੜਾ ਕਿ ਤੁਹਾਨੂੰ ਇਹ ਅਖੌਤਾਂ ਦੇ ਵਿੱਚੋਂ 16 ਨੰਬਰ ਦਾ ਪੇਪਰ ਆਉਣਾ, 16 ਨੰਬਰ ਦਾ ਪੇਪਰ। ਸੋ ਪੇਪਰ ਨੂੰ ਪਾਸ ਕਰਨ ਦੇ ਵਿੱਚ ਤੁਹਾਨੂੰ ਅਖੌਤਾਂ ਬਹੁਤ ਹੈਲਪ ਕਰਨਗੀਆਂ ਅਤੇ ਕੇਂਦਰੀ ਭਾਵ 5 ਮਾਰਕਸ ਦਾ, ਠੀਕ ਹੈ। ਹਾਂਜੀ, ਉਸ ਤੋਂ ਬਾਅਦ ਹੋਣਗੇ ਤੁਹਾਡੇ ਸਹੀ ਗਲਤ। ਸਹੀ ਗਲਤ ਵੀ ਤੁਹਾਨੂੰ 5 ਆਉਣਗੇ। ਇਹ 5 ਕਿਵੇਂ ਹੋਣਗੇ? ਦੋ ਤਾਂ ਹੋਣਗੇ ਤੁਹਾਡੇ ਜਿਹੜੇ ਚੈਪਟਰ ਨੇ 8 ਉਹਨਾਂ ਦੇ ਵਿੱਚੋਂ, ਇੱਕ ਪ੍ਰਸ਼ਨ ਕਹਾਣੀ ਭਾਗ ਦੇ ਵਿੱਚੋਂ, ਦੋ ਪ੍ਰਸ਼ਨ ਅਖੌਤਾਂ ਦੇ ਵਿੱਚੋਂ ਆਉਣਗੇ। ਇੱਕ ਕਹਾਣੀ ਭਾਗ ਦੇ ਵਿੱਚੋਂ, ਦੋ ਅਖੌਤਾਂ ਦੇ ਵਿੱਚੋਂ ਹੋਣਗੇ। ਅਤੇ ਜਿਹੜੇ ਚੈਪਟਰ ਦੇ ਵਿੱਚੋਂ ਹੋਣਗੇ ਉਹ ਪਾਠ ਸਮੱਗਰੀ ਨਾਲ ਪੁੱਛਿਆ ਜਾਊਗਾ ਸੰਬੰਧਿਤ। ਕਹਾਣੀਆਂ ਦੇ ਵਿੱਚੋਂ ਕਹਾਣੀਕਾਰ ਦਾ ਨਾਂ ਜਾਂ ਕਥਾ ਸਮੱਗਰੀ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਣਗੇ ਜਾਂ ਕਹਾਣੀ ਦਾ ਨਾਂ ਪੁੱਛਿਆ ਜਾਊਗਾ। ਅਖੌਤਾਂ ਦੇ ਵਿੱਚ ਅਖੌਤਾਂ ਦੀ ਵਰਤੋਂ ਸਥਿਤੀ ਬਾਰੇ। ਵਰਤੋਂ ਸਥਿਤੀ ਤੁਹਾਨੂੰ ਜਦ ਤਾਂ ਹੀ ਪਤਾ ਲੱਗੂਗੀ, ਵਰਤੋਂ ਸਥਿਤੀ ਮਤਲਬ ਕਿ ਉਹਦਾ ਅਰਥ ਤੁਹਾਨੂੰ ਪਤਾ ਹੋਣਾ ਚਾਹੀਦਾ ਅਖੌਤ ਦਾ। ਜਿਹੜੇ ਆਪਾਂ ਨੇ ਚੈਨਲ 'ਤੇ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਵਿਦ ਅਖੌਤਾਂ ਦੇ ਅਰਥ ਨਾਲ ਹੀ ਅਪਲੋਡ ਕੀਤੀਆਂ ਹੋਈਆਂ ਨੇ। ਹਾਂਜੀ, ਉਸ ਤੋਂ ਬਾਅਦ ਸਹੀ ਗਲਤ ਤੋਂ ਬਾਅਦ ਤੁਹਾਨੂੰ ਆਉਣਗੇ ਫਿਲਿੰਗ ਦਾ ਬਲੈਂਕਸ, ਖਾਲੀ ਸਥਾਨ। ਖਾਲੀ ਸਥਾਨ ਇਹ ਵੀ 5 ਆਉਣਗੇ। ਇਹ 5 ਜਿਹਦੇ ਵਿੱਚੋਂ ਦੋ ਤਾਂ ਤੁਹਾਨੂੰ ਆਉਣਗੇ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਦੇ ਵਿੱਚੋਂ, ਇੱਕ ਤੁਹਾਨੂੰ ਕਵਿਤਾ, ਦੋ ਤੁਹਾਨੂੰ ਆਉਣਗੇ ਕਵਿਤਾ ਭਾਗ ਦੇ ਵਿੱਚੋਂ। ਕਵਿਤਾ ਭਾਗ ਦੇ ਵਿੱਚ ਪਹਿਲਾਂ ਟਰੂ ਫਾਲਸ ਦੇ ਵਿੱਚੋਂ ਨਹੀਂ ਆਊਗਾ ਅਤੇ ਨਾ ਹੀ MCQs ਕਵਿਤਾ ਭਾਗ ਦੇ ਵਿੱਚੋਂ ਜਾਊਗਾ। ਕਵਿਤਾ ਭਾਗ ਦੇ ਵਿੱਚੋਂ ਜਾਣਗੇ ਤੁਹਾਡੇ ਖਾਲੀ ਸਥਾਨ। ਖਾਲੀ ਸਥਾਨ ਤੁਹਾਨੂੰ ਸਤਰਾਂ ਪੂਰੀਆਂ ਕਰਨੀਆਂ ਆਉਣਗੀਆਂ। ਸੋ ਇਹਦੇ ਲਈ ਸਭ ਤੋਂ ਵੈਸੇ ਤਾਂ ਆਪਾਂ ਵੀਡੀਓ ਅਪਲੋਡ ਕਰਾਂਗੇ ਜਿਹੜੇ ਪ੍ਰੀਵੀਅਸ ਐਗਜ਼ਾਮ ਦੇ ਵਿੱਚੋਂ ਅਖੌਤਾਂ ਮਤਲਬ ਕਿ ਸਤਰਾਂ ਆਈਆਂ ਹੋਈਆਂ ਨੇ ਕਵਿਤਾ ਭਾਗ ਦੀਆਂ ਜਾਂ ਮਾਡਲ ਟੈਸਟ ਪੇਪਰਾਂ 'ਚੋਂ, ਸਾਰੇ ਮੈਂ ਇੱਕ ਜਗ੍ਹਾ 'ਤੇ ਇਕੱਠੀਆਂ ਕਰ ਦੂੰਗੀ, ਠੀਕ ਹੈ? ਉਹ ਆਪਾਂ ਵੀਡੀਓ ਬਣਾਵਾਂਗੇ। ਅਤੇ ਇਸ ਤੋਂ ਇਲਾਵਾ ਵੀ ਤੁਸੀਂ ਜਿਹੜੇ ਤੁਹਾਡੇ ਕਵਿਤਾ ਹੈਗੀਆਂ ਨੇ, 10 ਦੀਆਂ 10 ਕਵਿਤਾਵਾਂ ਇੱਕ ਵਾਰ ਜ਼ਰੂਰ ਰੀਡਿੰਗ ਕਰ ਲੈਣੀ ਹੈ। ਕਵਿਤਾ ਦੇ ਵਿੱਚ ਹਰ ਇੱਕ ਕਵਿਤਾ ਨੂੰ ਜ਼ਰੂਰ ਇੱਕ ਵਾਰ ਰੀਡਿੰਗ ਕਰ ਲੈਣੀ ਹੈ, ਠੀਕ ਹੈ? ਅਤੇ ਦੋ ਆਉਣਗੇ ਤੁਹਾਨੂੰ ਇਹ ਜਿਹੜੇ ਕਿ ਸਤਰਾਂ ਪੂਰੀਆਂ ਕਰਨ ਦੇ ਵਿੱਚ, ਕਵਿਤਾ ਨਾਲ ਸੰਬੰਧਿਤ ਪ੍ਰਸ਼ਨ ਵਿੱਚ ਕਾਵਿ ਸਤਰਾਂ ਪੂਰੀਆਂ ਕਰਨੀਆਂ ਹੋਣਗੀਆਂ ਅਤੇ ਅਖੌਤਾਂ ਨਾਲ ਸੰਬੰਧਿਤ ਪ੍ਰਸ਼ਨ ਦੇ ਵਿੱਚੋਂ ਅਖੌਤ ਪੂਰੀ ਕਰਨ ਲਈ ਕਿਹਾ ਜਾਊਗਾ, ਠੀਕ ਹੈ? ਦੋ ਪ੍ਰਸ਼ਨ ਕਵਿਤਾ ਭਾਗ ਦੇ ਵਿੱਚੋਂ, ਇੱਕ ਅਖੌਤ ਅਤੇ ਦੋ ਚੈਪਟਰਾਂ ਦੇ ਵਿੱਚੋਂ। ਸੋ ਪੇਪਰ ਪੈਟਰਨ ਦੇਖਣ ਦਾ, ਵੀਡੀਓ ਦੇਖਣ ਦਾ ਇਹ ਫਾਇਦਾ ਹੋ ਜਾਂਦਾ ਕਿ ਤੁਹਾਨੂੰ ਪਤਾ ਲੱਗ ਜੂਗਾ ਵੀ ਛੋਟੇ ਕੁਐਸਚਨ ਨੇ ਉਹ ਕਿਹੜੇ ਭਾਗ ਦੇ ਵਿੱਚੋਂ ਕਿਵੇਂ ਕਿਵੇਂ ਆਉਣੇ ਨੇ। ਹਾਂਜੀ, then ਉਸ ਤੋਂ ਬਾਅਦ ਤੁਹਾਡੇ ਹੋ ਜਾਣਗੇ ਸ਼ਾਰਟ ਕੰਪਲੀਟ ਕੁਐਸਚਨ, ਵਸਤੂਨਿਸ਼ਠ ਪ੍ਰਸ਼ਨ। ਉਸ ਤੋਂ ਬਾਅਦ ਤੁਹਾਨੂੰ ਆਉਣੇ ਨੇ, ਹਾਂਜੀ, ਇਹ ਤੁਹਾਡੇ ਜਿਹੜੇ 20 ਦੇ 20 ਕੁਐਸਚਨ ਵਸਤੂਨਿਸ਼ਠ ਕੁਐਸਚਨ, ਹਰ ਕੁਐਸਚਨ ਤੁਹਾਡਾ 1 ਮਾਰਕਸ ਦਾ ਹੋਊਗਾ, 20 ਮਾਰਕਸ ਦੇ ਹੋਣਗੇ। ਉਸ ਤੋਂ ਬਾਅਦ ਤੁਹਾਨੂੰ ਪੈਰਾ ਦਿੱਤਾ ਜਾਊਗਾ। ਪੈਰਾ ਤੁਹਾਨੂੰ ਜਿਹੜੇ 8 ਤੁਹਾਡੇ ਚੈਪਟਰਸ ਨੇ ਉਹਨਾਂ ਦੇ ਵਿੱਚੋਂ ਹੀ ਕਿਸੇ ਇੱਕ ਚੈਪਟਰ ਦੇ ਵਿੱਚੋਂ ਤੁਹਾਨੂੰ ਪੈਰਾ ਦਿੱਤਾ ਜਾਊਗਾ ਅਤੇ ਪੈਰੇ ਦੇ ਵਿੱਚ ਕੁਐਸਚਨ ਪੁੱਛੇ ਜਾਣਗੇ ਤਿੰਨ। ਹਰ ਕੁਐਸਚਨ ਤੁਹਾਡਾ 2 ਮਾਰਕਸ ਦਾ ਹੋਊਗਾ। ਪੇਪਰ ਨੂੰ ਪਾਸ ਕਰਨ ਦੇ ਵਿੱਚ ਪੈਰਾ ਵੀ ਤੁਹਾਡੀ ਬਹੁਤ ਹੈਲਪ ਕਰੂਗਾ। ਇਹਦੇ ਵਿੱਚ ਸਭ ਤੋਂ ਪਹਿਲਾ ਕੁਐਸਚਨ 'ਤੇ ਹੀ ਪੁੱਛਿਆ ਜਾਊਗਾ ਕਿ ਇਹ ਤੁਸੀਂ ਪੈਰੇ ਦੀ ਪਹਿਚਾਣ ਕਰਨੀ ਕਿ ਕਿਸ ਪਾਠ ਦੇ ਵਿੱਚੋਂ ਲਿਆ ਗਿਆ, ਕਿਸ ਲੇਖ ਦੇ ਵਿੱਚੋਂ ਲਿਆ ਗਿਆ ਅਤੇ ਉਸਦਾ ਲੇਖਕ ਕੌਣ। ਸੋ ਇਹ ਮੈਂ ਹਰ ਮਾਡਲ ਟੈਸਟ ਪੇਪਰ ਦੇ ਵਿੱਚ ਤੁਹਾਨੂੰ ਸਮਝਾ ਰਹੀ ਹਾਂ, ਚਾਹੇ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਕਰ ਰਹੇ ਹਾਂ, ਚਾਹੇ ਮਾਡਲ ਟੈਸਟ ਪੇਪਰ ਕਰ ਰਹੇ ਹਾਂ, ਉਹਦੇ ਵਿੱਚ ਤੁਹਾਨੂੰ ਸਾਰਾ ਸਮਝਾ ਰਹੀ ਹਾਂ ਵੀ ਜੇ ਕੋਈ ਵੀ ਤੁਹਾਨੂੰ ਪੈਰਾ ਚੈਪਟਰ ਦੇ ਵਿੱਚੋਂ ਆ ਰਿਹਾ ਤਾਂ ਤੁਸੀਂ ਕਿਵੇਂ ਪਹਿਚਾਣਨਾ, ਪੈਰੇ ਨੂੰ ਕਿਵੇਂ ਪਹਿਚਾਣਨਾ ਕਿ ਕਿਸ ਚੈਪਟਰ ਦੇ ਵਿੱਚੋਂ ਆਇਆ ਹੋਇਆ, ਠੀਕ ਹੈ? ਅਤੇ ਹਰ ਵੀਡੀਓ ਦੇ ਵਿੱਚ ਹੀ ਮੈਂ ਤੁਹਾਨੂੰ ਰਾਈਟਰ ਨੇਮ ਯਾਦ ਕਰਵਾ ਰਹੀ ਹਾਂ ਤਾਂ ਕਿ ਤੁਸੀਂ ਕਨਫਿਊਜ਼ ਨਾ ਹੋ ਅਤੇ ਨਾ ਹੀ ਤੁਹਾਡੇ ਜਿਹੜੇ ਕਿ ਇਹ ਪੈਰੇ ਦੇ ਵਿੱਚੋਂ 2 ਮਾਰਕਸ ਦਾ ਜਿਹੜਾ ਕੁਐਸਚਨ ਆਊਗਾ ਵੀ ਕਿਸ ਪੈਰੇ ਦੇ ਵਿੱਚੋਂ ਇਹ ਪੈਰਾ ਕਿਸ ਚੈਪਟਰ ਦੇ ਵਿੱਚੋਂ ਲਿਆ ਗਿਆ, ਰਾਈਟਰ ਨੇਮ ਉਹ ਗਲਤ ਨਾ ਹੋਵੇ। ਅਤੇ ਜਿਹੜੇ ਬਾਕੀ ਦੋ ਕੁਐਸਚਨ ਹੋਣਗੇ ਉਹ ਪੈਰੇ ਦੇ ਵਿੱਚੋਂ ਹੀ ਹੋਣਗੇ, ਪੈਰੇ ਨੂੰ ਧਿਆਨ ਦੇ ਨਾਲ ਸਮਝ ਕੇ ਕਰਨਾ। ਉਸ ਤੋਂ ਬਾਅਦ ਤੁਹਾਨੂੰ ਹੋਣਗੇ ਸਟੂਡੈਂਟਸ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਵਾਲੇ ਜਿਹੜੇ ਚੈਪਟਰ ਨੇ, 8 ਚੈਪਟਰ, ਇਹਨਾਂ ਦੇ ਵਿੱਚੋਂ ਤੁਹਾਨੂੰ ਆਉਣਗੇ 6 ਕੁਐਸਚਨ। 6 ਦੇ ਵਿੱਚੋਂ ਤੁਸੀਂ ਕੋਈ 4 ਪ੍ਰਸ਼ਨਾਂ ਦੇ ਉੱਤਰ ਕਰਨੇ ਨੇ। ਚਾਰੇ ਪ੍ਰਸ਼ਨ 3-3 ਅੰਕਾਂ ਦੇ ਹੋਣਗੇ, 12 ਅੰਕਾਂ ਦੇ ਹੋਣਗੇ ਤੁਹਾਡੇ ਇਹ ਚੈਪਟਰਾਂ ਦੇ ਕੁਐਸਚਨ ਆਨਸਰ, ਠੀਕ ਹੈ? ਇਹਦੇ ਵਿੱਚ ਦੇਖੋ 6 ਚੈਪਟਰਾਂ ਦੇ ਵਿੱਚੋਂ ਮਤਲਬ ਕਿ 6 ਕੁਐਸਚਨ ਆਉਣੇ ਨੇ। ਆਪਾਂ ਕਹਿ ਸਕਦੇ ਕਿ 6 ਚੈਪਟਰਾਂ ਚੋਂ ਹਰ ਚੈਪਟਰ 'ਚ ਇੱਕ ਜਾਊਗਾ, ਹੋ ਸਕਦਾ ਕਿ ਇਹਦੇ 'ਚ ਦੋ ਵੀ ਆ ਜਾਣ ਵੈਸੇ ਤਾਂ, ਪਰ ਹਰ ਚੈਪਟਰ 'ਚ ਇੱਕ ਹੀ ਜਾਂਦਾ ਹੁੰਦਾ। ਤਾਂ ਮੈਂ ਤੁਹਾਨੂੰ ਇਹ 6 ਦੇ ਵਿੱਚੋਂ ਤੁਸੀਂ ਕਰਨੇ ਨੇ 4, ਠੀਕ ਹੈ। ਤਾਂ ਮੈਂ ਤੁਹਾਨੂੰ ਇਹ ਸੁਜੈਸਟ ਕੀਤਾ ਕਿ ਜਿਹੜੇ ਆਪਣੇ 8 ਚੈਪਟਰ ਨੇ, ਜਾਂ ਤਾਂ ਪਹਿਲੇ 5 ਕਰ ਲਓ, ਫਸਟ 5 ਕਰ ਲਓ ਜਾਂ ਲਾਸਟ 5 ਕਰ ਲਓ, ਫਸਟ 5 ਜਾਂ ਲਾਸਟ 5 ਕਰ ਲਓ। ਜਿਹੜੇ ਫਸਟ 5 ਕਰੋਗੇ ਉਹਨਾਂ 'ਚੋਂ ਕੋਈ ਕੁਐਸਚਨ ਨਹੀਂ ਛੱਡਣਾ, ਜਿਹੜੇ ਲਾਸਟ 5 ਕਰੋਗੇ ਉਹਨਾਂ 'ਚੋਂ ਵੀ ਕੋਈ ਕੁਐਸਚਨ ਨਹੀਂ ਛੱਡਣਾ। ਅਗਰ ਤੁਸੀਂ ਐਵੇਂ ਨਹੀਂ ਕਰਨਾ, ਛਾਂਟੀ ਕਰਨੀ ਹੈ ਕੁਐਸਚਨਾਂ ਦੀ, ਤਾਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵਾਲੇ ਕੁਐਸਚਨ ਕਰੋ, ਮਾਡਲ ਟੈਸਟ ਪੇਪਰ ਵਾਲੇ ਕੁਐਸਚਨ ਕਰੋ ਜਿਹੜੇ PSEB ਦੇ ਵੱਲੋਂ ਜਾਰੀ ਕੀਤੇ ਹੋਏ ਨੇ, ਅਤੇ ਜਿੰਨੇ ਵੀ ਮਾਡਲ ਟੈਸਟ ਪੇਪਰਾਂ ਵਾਲੇ ਨੇ, ਪ੍ਰੀਵੀਅਸ ਈਅਰ ਵਾਲੇ ਕੁਐਸਚਨ ਪੇਪਰ ਨੇ ਜਿਹੜੇ, ਉਹ ਸਾਰੇ ਕਰ ਲਓ ਫਿਰ, ਠੀਕ ਹੈ। ਹਾਂਜੀ, ਕਿਉਂਕਿ ਕਈ ਵਾਰ ਬੱਚੇ ਕਰਦੇ ਨੇ ਵੀ ਅਸੀਂ ਫਸਟ 5 ਨਹੀਂ ਕਰਨੇ ਜਾਂ ਲਾਸਟ 5 ਨਹੀਂ ਕਰਨੇ, ਵਿੱਚੋਂ ਵਿੱਚੋਂ ਕਰਨੇ, ਤਾਂ ਫਿਰ ਉਹ ਵਾਲੇ ਕਰੋ ਐਵੇਂ। ਉਸ ਤੋਂ ਬਾਅਦ ਫਿਰ ਤੁਹਾਨੂੰ ਆਉਣਾ ਜਿਹੜੇ ਕਿ ਪੱਤਰ, ਕਾਰ ਵਿਹਾਰ ਦੇ 2 ਪੱਤਰ ਆਉਣਗੇ। ਪੱਤਰ ਲਿਖਣ ਦਾ ਜਿਹੜਾ ਪਹਿਲਾਂ ਐਡਰੈਸ ਹੋਊਗਾ, ਦੇਖੋ ਪੱਤਰ ਲਿਖਣ ਦਾ ਸਭ ਤੋਂ ਪਹਿਲਾਂ ਤਾਂ ਇੱਥੇ ਤੁਸੀਂ ਸੱਜੇ ਪਾਸੇ ਆਪਣਾ ਐਡਰੈਸ ਦੇਣਾ, ਫਿਰ ਜਿਹਨੂੰ ਦੇਣੀ ਆ ਉਹ ਖੱਬੇ ਪਾਸੇ ਆ, ਫਿਰ ਵਿਸ਼ਾ, ਫਿਰ ਸ਼੍ਰੀਮਾਨ ਜੀ, ਐਂਡ ਦੇ ਵਿੱਚ ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪਾਤਰ। ਅਤੇ ਜਿਹੜਾ ਪੱਤਰ ਪਹਿਲਾਂ ਐਡਰੈਸ ਲਿਖਣ ਦੇ 2 ਮਾਰਕਸ ਨੇ, ਫਿਰ ਵਿੱਚੋਂ ਕੰਟੈਂਟ ਲਿਖਣ ਦੇ 4 ਮਾਰਕਸ ਨੇ, ਅਤੇ ਲਾਸਟ ਦੇ ਵਿੱਚ ਧੰਨਵਾਦ ਸਹਿਤ ਆਪ ਜੀ ਦੇ ਪੱਤਰ ਦੀ ਉਡੀਕ ਦੇ ਵਿੱਚ ਧੰਨਵਾਦ ਸਹਿਤ ਅਤੇ ਆਪ ਜੀ ਦਾ ਵਿਸ਼ਵਾਸ ਪਾਤਰ ਜਾਂ ਆਪ ਜੀ ਦਾ ਹਿੱਤੂ, ਠੀਕ ਹੈ, ਲਿਖਣ ਦਾ 1 ਮਾਰਕ ਹੈ। ਅਤੇ ਟੋਟਲ ਪੱਤਰ ਹੈਗੇ 7 ਮਾਰਕਸ ਦੀ। ਇਹ ਕਿਹੜੇ ਪੱਤਰ ਕਰਨੇ ਨੇ, ਕਿਹੜੇ ਨਹੀਂ ਕਰਨੇ, ਮੈਂ ਤੁਹਾਨੂੰ ਜਿਹੜੇ ਕਿਵੇਂ ਕਰੀਏ ਤਿਆਰੀ ਪੇਪਰ ਦੀ, ਠੀਕ ਹੈ, ਪਾਸਿੰਗ ਫਾਰਮੂਲੇ ਵਾਲੀ, ਉਹ ਵਾਲੀ ਵੀਡੀਓ ਦੇਖ ਲਿਓ। ਉਸ ਤੋਂ ਬਾਅਦ ਤੁਹਾਨੂੰ ਆਉਣੇ ਸੰਖੇਪ ਰਚਨਾ। ਹਾਂਜੀ, ਪੇਪਰ ਦੇ ਵਿੱਚ ਇੱਕ ਤੁਹਾਨੂੰ ਦੇਖੋ, ਪੇਪਰ ਨੂੰ ਪਾਸ ਕਰਨ ਦੇ ਵਿੱਚ ਇੱਕ ਤਾਂ ਅਖੌਤਾਂ, ਠੀਕ ਹੈ, ਇੱਕ ਤੁਹਾਡਾ ਕੇਂਦਰੀ ਭਾਵ ਕਿੰਨੇ ਕਰਨੇ ਨੇ ਉਹ ਵੀ ਤੁਹਾਨੂੰ ਪਾਸਿੰਗ ਵਾਲੀ ਵੀਡੀਓ 'ਚ ਪਤਾ ਲੱਗੂਗਾ, ਠੀਕ ਹੈ, ਅਤੇ ਪੈਰਾ ਅਤੇ ਇੱਕ ਸੰਖੇਪ ਰਚਨਾ। ਇਹ ਚਾਰ ਚੀਜ਼ਾਂ ਤਾਂ ਤੁਹਾਨੂੰ ਮਤਲਬ ਕਿ ਪੇਪਰ ਨੂੰ ਪਾਸ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਨਗੀਆਂ। ਬਾਕੀ ਪੇਪਰ ਨੂੰ ਅਟੈਂਪਟ ਕਿਵੇਂ ਕਰਨਾ ਉਹ ਆਪਾਂ ਬਹੁਤ ਜਲਦ ਤੁਹਾਡੇ ਲਈ ਵੀਡੀਓ ਲੈ ਕੇ ਆ ਰਹੇ ਹਾਂ। ਹੋ ਸਕਦਾ ਮੈਂ ਤੁਹਾਡੇ ਮਾਰਨਿੰਗ ਟਾਈਮ ਤੁਹਾਨੂੰ ਪੱਕਾ ਵੀਡੀਓ ਮਿਲ ਜੂਗੀ ਉਹ ਵੀ ਪੇਪਰ ਨੂੰ ਅਟੈਂਪਟ ਕਿਵੇਂ ਕਰਨਾ, ਕਿਉਂਕਿ ਪੇਪਰ ਨੂੰ ਅਟੈਂਪਟ ਕਰਨ ਦੇ ਢੰਗ ਦੇ ਵਿੱਚ ਅਤੇ ਅਗਰ ਤੁਹਾਨੂੰ ਕੁਛ ਵੀ ਤੁਸੀਂ ਤੁਹਾਡੇ ਕੋਲ ਸਿਰਫ 2 ਦਿਨ ਰਹਿ ਗਏ, ਫਿਰ ਤੁਸੀਂ ਕੀ ਕੀ ਤਿਆਰੀ ਕਰਨੀ, ਉਹ ਵਾਲੀ ਵੀਡੀਓ ਆਪਾਂ ਕੱਲ੍ਹ ਅਪਲੋਡ ਕਰਾਂਗੇ। ਹਾਂਜੀ, ਜਿਹੜੀ ਸੰਖੇਪ ਰਚਨਾ ਦੇ ਵਿੱਚ ਤੁਸੀਂ ਬਸ ਇਹ ਸੋਚਣਾ ਕਿ ਕੋਈ ਪੈਰਾ ਦਿੱਤਾ ਹੋਇਆ ਵੱਡਾ, ਤੁਸੀਂ ਉਹਦਾ ਸ਼ਾਰਟਕੱਟ ਮਾਰ ਕੇ ਲਿਖਣਾ, ਬਸ ਇਹ ਗੱਲ ਮਾਈਂਡ 'ਚ ਰੱਖਣੀ ਆ। ਲਾਈਨਾਂ ਉਹ ਲੈਣੀਆਂ ਨੇ ਜਿਹੜੀਆਂ ਲਾਈਨਾਂ ਛੋਟੀਆਂ ਨੇ, ਲਾਈਨ ਫੁੱਲ ਸਟਾਪ ਤੱਕ, ਡੰਡੀ ਤੱਕ ਲਾਈਨ ਲਿਖਣੀ ਆ। ਲਾਈਨਾਂ ਬਸ ਉਹ ਲਿਖੋ ਜਿਹੜੀਆਂ ਛੋਟੀਆਂ ਨੇ, ਵੱਡੀਆਂ ਵੱਡੀਆਂ ਲਾਈਨਾਂ ਨਹੀਂ ਚੱਕਣੀਆਂ ਹੈਗੀਆਂ। ਉਹਨੂੰ 4 ਜਾਂ 5 ਲਾਈਨਾਂ ਦੇ ਵਿੱਚ ਸਮਾਪਤ ਕਰ ਦੇਣਾ, ਵੱਧ ਤੋਂ ਵੱਧ 6 ਲਾਈਨਾਂ, ਅਤੇ 1 2 3 ਲਾਈਨਾਂ ਕਰਕੇ ਨਹੀਂ ਲਿਖਣੀਆਂ, ਪੈਰੇ ਦੀ ਫੋਰਮ 'ਚ ਹੀ ਲਿਖਣਾ, ਠੀਕ ਹੈ, ਮਤਲਬ ਕਿ ਉਹਦਾ ਇੱਕ ਤਿਹਾਈ ਕਰਨਾ ਹੁੰਦਾ। ਸਿਰਲੇਖ ਲਿਖਣਾ 1 ਮਾਰਕਸ ਦਾ, 4 ਮਾਰਕਸ ਨੇ ਉਹਦੇ ਜਿਹੜੇ ਕਿ ਸੰਖੇਪ ਰਚਨਾ ਕਰਨ ਦੇ। ਉਸ ਤੋਂ ਬਾਅਦ ਆਊਗੀ ਤੁਹਾਨੂੰ ਸ਼ਬਦਕੋਸ਼ ਤਰਤੀਬ। ਸ਼ਬਦਕੋਸ਼ ਤਰਤੀਬ ਆ ਜਿਹੜੇ ਕਿ 2 ਸਮੂਹ ਹੋਣਗੇ, ਇੱਕ ਤਾਂ ਤੁਹਾਨੂੰ ਇੱਕੋ ਅੱਖਰ ਨਾਲ ਸ਼ੁਰੂ ਹੋਏ ਸ਼ਬਦ ਹੋਣਗੇ, ਇੱਕ ਅਲੱਗ-ਅਲੱਗ ਅੱਖਰਾਂ ਨਾਲ ਸ਼ੁਰੂ ਹੋਏ ਸ਼ਬਦ ਹੋਣਗੇ। ਇਹ ਕਿਵੇਂ ਕਰਨੀ ਆਪਾਂ ਵੀ ਹਰ ਵੀਡੀਓ ਦੇ ਵਿੱਚ ਤੁਹਾਨੂੰ ਸਮਝਾ ਰਹੀ ਹਾਂ ਮੈਂ ਚੰਗੇ ਢੰਗ ਦੇ ਨਾਲ, ਅਤੇ ਵੈਸੇ ਵੀ ਵੀਡੀਓ ਅਲੱਗ ਵੀ ਅਪਲੋਡ ਕਰਤੀ। ਇਹ ਤੁਹਾਨੂੰ ਜਿਹੜੇ ਕਿ 6 ਆਉਣਗੇ ਸੈਂਟੈਂਸ, ਹਰ ਸੈਂਟੈਂਸ ਤੁਹਾਡਾ ਅੱਧੇ ਅੱਧੇ ਮਾਰਕਸ ਦਾ ਹੋਊਗਾ, ਟੋਟਲ 3 ਮਾਰਕਸ ਦੀ ਇਹ ਸ਼ਬਦਕੋਸ਼ ਤਰਤੀਬ। ਫਿਰ ਤੁਹਾਨੂੰ ਆਊਗਾ ਵਾਕ ਵਟਾਂਦਰਾ। ਵਾਕ ਵਟਾਂਦਰਾ ਸਟੂਡੈਂਟਸ ਸਮੇਤ ਪਾਠ ਅਭਿਆਸ ਵਾਲੇ ਵੀ ਨੇ, ਠੀਕ ਆ, ਸਾਰੇ ਵਾਕ ਵਟਾਂਦਰਾ ਤੇ ਸੋਲਵਡ ਵੀ ਤੇ ਅਨਸੋਲਵਡ ਵੀ। ਵਾਕ ਵਟਾਂਦਰਾ ਆਉਣਗੇ 8 ਵਾਕ, ਅੱਠਾਂ ਦੇ ਵਿੱਚੋਂ ਤੁਸੀਂ ਕੋਈ ਕਰਨੇ ਨੇ 5। ਇਹ ਵੀ ਬਹੁਤ ਮਾਡਲ ਟੈਸਟ ਪੇਪਰ ਵਾਲੀ ਕਰ ਲਓ, ਮਾਡਲ ਟੈਸਟ ਪੇਪਰ ਵਾਲੇ, ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵਾਲੇ ਤੇ ਪ੍ਰੀ ਬੋਰਡ ਵਾਲੇ, ਬਸ ਇਹ ਕਰ ਲਓ, ਉਹਨਾਂ ਦੇ ਵਿੱਚੋਂ ਤੁਹਾਡੇ ਰਿਪੀਟ ਹੋ ਜਾਂਦੇ ਨੇ ਇਹ। ਤੇ ਜਿਹੜੇ ਹੋਣਗੇ ਵਾਕ ਵਟਾਂਦਰਾ, ਵਾਕ ਵਟਾਂਦਰਾ ਤੁਸੀਂ 8 ਚੋਂ 5 ਕਰਨੇ ਨੇ, ਹਰ ਇੱਕ 1 ਮਾਰਕਸ ਦਾ ਹੋਊਗਾ, ਟੋਟਲ 5 ਮਾਰਕਸ ਦੇ ਹੋ ਗਏ ਤੁਹਾਡੇ ਵਾਕ ਵਟਾਂਦਰਾ। ਫਿਰ ਤੁਹਾਨੂੰ ਆਉਣਗੀਆਂ ਅਖੌਤਾਂ। ਅਖੌਤਾਂ ਆਉਣਗੀਆਂ 8, ਇਹ ਵਿਦ ਸੋਲਵਡ ਤੇ ਅਨਸੋਲਵਡ ਦੋਨੇ ਨੇ। ਸੋਲਵਡ ਹੈਗੀਆਂ ਨੇ 50, ਅਨਸੋਲਵਡ ਹੈਗੀਆਂ ਨੇ 10। 8 ਆਉਣਗੀਆਂ, 8 ਅਖੌਤਾਂ ਦੇ ਵਿੱਚੋਂ ਤੁਸੀਂ ਕਰਨੇ ਨੇ 5। 5 ਜਿਹੜੀ ਹਰ ਤੁਸੀਂ ਇੱਕ ਅਖੌਤ ਕਰੋਗੇ ਉਹ 2 ਮਾਰਕਸ ਦੀ ਆ, ਚਾਹੇ ਉਹਦੀ ਵਰਤੋਂ ਦੀ ਸਥਿਤੀ ਦੱਸ ਦਿਓ, ਵਰਤੋਂ ਦੀ ਸਥਿਤੀ ਮਤਲਬ ਕਿ ਚਾਹੇ ਉਹਦਾ ਭਾਵ ਅਰਥ ਦੱਸ ਦਿਓ ਅਖੌਤ ਦਾ, ਚਾਹੇ ਤਾਂ ਅਰਥ ਦੱਸ ਦਿਓ, ਚਾਹੇ ਉਹਨੂੰ ਵਾਕ 'ਚ ਵਾਕ ਬਣਾ ਦਿਓ ਉਹਦਾ, ਤੁਹਾਡੇ 'ਤੇ ਡਿਪੈਂਡ ਕਰਦਾ। ਅਗਰ ਤੁਸੀਂ ਉਹਦਾ ਅਰਥ ਵੀ ਲਿਖ ਦੋਗੇ, ਵਾਕ ਵੀ ਬਣਾਉਣਾ, ਤਾਂ ਵੀ ਬਹੁਤ ਵਧੀਆ ਗੱਲ ਆ। ਜੇ ਤੁਸੀਂ ਇਕੱਲਾ ਉਹਦੇ ਅਰਥ ਲਿਖਦਾ ਤਾਂ ਵੀ ਵਧੀਆ ਗੱਲ ਆ। ਅਗਰ ਤੁਸੀਂ ਅਰਥ ਨਹੀਂ ਲਿਖਿਆ, ਤੁਸੀਂ ਵਾਕ ਬਣਾਤਾ ਤਾਂ ਵੀ ਵਧੀਆ ਗੱਲ ਆ। ਮਤਲਬ ਕਿ ਛੱਡ ਕੇ ਨਹੀਂ ਆਉਣੀ ਬਸ ਅਖੌਤਾਂ। 10 ਮਾਰਕਸ ਦੀਆਂ ਇੱਥੇ ਅਖੌਤਾਂ ਹੋ ਗਈਆਂ। ਉਸ ਤੋਂ ਬਾਅਦ ਫਿਰ ਹੈਣਗੇ ਤੁਹਾਡਾ ਕੇਂਦਰੀ ਭਾਵ। ਕੇਂਦਰੀ ਭਾਵ ਤੁਹਾਨੂੰ 3 ਆਉਣੇ ਨੇ, ਠੀਕ ਆ। ਕਵਿਤਾਵਾਂ ਹੈਗੀਆਂ ਨੇ ਤੁਹਾਡੇ 10, ਕਿੰਨੀਆਂ ਕਰਨੀਆਂ ਨੇ ਆਪਾਂ ਪਾਸਿੰਗ ਵਾਲੀ ਵੀਡੀਓ 'ਚ ਪਤਾ ਲੱਗ ਜੂ ਤੁਹਾਨੂੰ, ਉਹ ਵਾਚ ਕਰ ਲਿਓ। ਤਾਂ ਹਰ ਕੇਂਦਰੀ ਭਾਵ ਤੁਹਾਡਾ ਜਿਹੜਾ ਤੁਸੀਂ 1 ਕਰੋਗੇ ਕੇਂਦਰੀ ਭਾਵ 5 ਮਾਰਕਸ ਦਾ, ਠੀਕ ਹੈ। ਫਿਰ ਸਾਰ ਐਂਡ ਦੇ ਵਿੱਚ ਆਊਗਾ ਤੁਹਾਨੂੰ, ਕਹਾਣੀਆਂ ਦੇ 2 ਆਉਣਗੇ ਸਾਰ, 2 'ਚ ਤੁਸੀਂ ਇੱਕ ਸਾਰ ਕਰਨਾ, ਸਾਰ 7 ਮਾਰਕਸ ਦਾ ਹੋਊਗਾ, 7 ਅੰਕਾਂ ਦਾ ਹੋਊਗਾ ਤੁਹਾਡਾ ਸਾਰ, ਲਾਸਟ ਦੇ ਵਿੱਚ ਹੋਊਗਾ। ਤੇ ਤੁਹਾਡੇ ਹੈਗੇ ਨੇ ਸਾਰ ਟੋਟਲ 7 ਨੇ, ਠੀਕ ਆ। 7 ਦੇ ਵਿੱਚੋਂ ਤੁਸੀਂ ਕਿੰਨੇ ਕਰਨੇ ਨੇ ਇਹ ਵੀ ਉਸ ਵੀਡੀਓ 'ਚ ਪਤਾ ਲੱਗੂਗਾ, ਆਪਾਂ ਨੇ ਉਸ ਸਾਰਾ ਸਮਝਾਇਆ ਹੋਇਆ, ਠੀਕ ਹੈ। ਤੇ ਇਹ ਹੈਗਾ ਸਾਰ ਤੁਹਾਡਾ 7 ਮਾਰਕਸ ਦਾ। ਤੇ ਸਾਰ ਕਿਵੇਂ ਲਿਖਣਾ ਉਹ ਵੀ ਆਪਾਂ ਤੁਹਾਡੀ ਜਿਹੜੀ ਕੱਲ੍ਹ ਵੀਡੀਓ ਅਪਲੋਡ ਕਰਾਂਗੇ ਕਿ ਪੇਪਰ ਨੂੰ ਕਿਵੇਂ ਅਟੈਂਪਟ ਕਰਨਾ, ਉਹ ਉਸ ਵੀਡੀਓ 'ਚ ਤੁਹਾਨੂੰ ਮਿਲ ਜਾਣੀ ਜਾਣਕਾਰੀ ਇਹ ਸਾਰੀ। Thanks.